ਯੂਥ ਨੂੰ ਵੀ ਖੇਡਾਂ ਅਪਣਾਓ, ਨਸ਼ਿਆਂ ਦੇ ਵਿਰੁੱਧ ਜਿਹੜਾ ਹੈਗਾ ਸਾਡਾ ਮੇਜਰ ਪ੍ਰਚਾਰ ਹੋਊਗਾ। ਹਰ ਵੀਆਈਪੀ ਜੋ ਆਊਗਾ, ਸਾਡਾ ਇੱਕ ਬੋਰਡ ਲੱਗਿਆ ਹੋਊਗਾ, ਉਹ 'ਤੇ ਉਹ ਆਪਣੇ ਦਸਤਖਤ ਕਰਕੇ ਜਾਊਗਾ, ਤਾਂ ਕਿ ਸਮਾਜ ਨੂੰ ਇੱਕ ਸੰਦੇਸ਼ ਦੇਈਏ ਵੀ ਨਸ਼ੇ ਤਿਆਗੋ, ਖੇਡਾਂ ਅਪਣਾਓ। ਇਹਦੇ ਵਿੱਚ ਇੱਕ ਰਿਕਾਰਡ ਨੰਬਰ ਟੀਮ ਆ ਰਹੀਆਂ ਨੇ ਹਿੰਦੁਸਤਾਨ 'ਚ ਪਹਿਲੀ ਦਫਾ। ਇੱਕ ਸੌ ਸੱਠ ਮੈਚ ਹੋਣੇ ਨੇ, ਡੇਢ ਘੰਟਾ ਇੱਕ ਮੈਚ ਨੂੰ ਲੱਗਦਾ। ਤਿੰਨ ਕੋਰਟ ਸਾਡੇ ਕੋਲ ਵੁਡਨ ਕੋਰਟ ਹੈਗੇ ਜਿਹੜੇ ਕਿ ਯੂਜ਼ ਹੋਣਗੇ। ਇਹਦੇ ਵਿੱਚ ਪਝੱਤਰ ਟੈਕਨੀਕਲ ਅਫੀਸ਼ਲ, ਰੈਫਰੀ ਦੂਜੇ ਆ ਰਹੇ ਨੇ। ਇਹ ਇੱਕ ਬਹੁਤ ਵੱਡਾ ਸ਼ੋਅ ਹੋਊਗਾ। ਇਸ ਦੌਰਾਨ ਹਿੰਦੁਸਤਾਨ ਦੀਆਂ ਟੀਮਾਂ ਇਸ ਏਜ ਵਰਗ ਦੀਆਂ, ਉਹਨਾਂ ਲਈ ਕੈਂਪ ਲਈ ਸਿਲੈਕਟ ਕੀਤੇ ਜਾਣਗੇ। ਸਿਲੈਕਸ਼ਨ ਕਮੇਟੀ ਆਉਣਗੀਆਂ ਉੱਥੇ ਸਾਰੀਆਂ ਔਰ ਬੀਐਫਆਈ ਦਾ ਮੀਡੀਆ ਆਊਗਾ। ਬੀਐਫਆਈ ਸਾਡੀ ਬੈਕਿੰਗ ਕਰ ਰਹੀ ਆ, ਪੰਜਾਬ ਸਰਕਾਰ ਸਾਡੀ ਬੈਕਿੰਗ ਕਰ ਰਹੀ ਆ, ਲੋਕਲ ਕਾਰਪੋਰੇਸ਼ਨ ਵੀ ਸਾਡੀ ਸਪੋਰਟ ਕਰ ਰਹੀ ਆ। ਸਾਰਾ ਕੁਝ ਜਿਹੜਾ ਹੈਗਾ ਸਵਪਨ ਸ਼ਰਮਾ ਜੀ ਦੀ ਅ, ਜਿਹੜਾ ਅਗਵਾਈ ਵਿੱਚ ਅਸੀਂ ਜਿਹੜਾ ਹੈਗਾ ਇਹ ਕਰਾ ਰਹੇ ਹਾਂ ਔਰ ਮੈਨੂੰ ਪੂਰਾ ਯਕੀਨ ਆ ਵੀ ਅਸੀਂ ਆਪਣੇ ਮਿਸ਼ਨ ਵਿੱਚ ਪੂਰੀ ਤਰ੍ਹਾਂ ਕਾਮਯਾਬ ਹੋਵਾਂਗੇ। ਹਿੰਦੁਸਤਾਨ ਨੂੰ ਇੱਕ ਸੰਦੇਸ਼ ਦੇਵਾਂਗੇ ਵੀ ਇਹ ਇੱਕ Ludhiana ਸ਼ਹਿਰ ਆ ਜਿੱਥੇ ਸਭ ਤੋਂ ਵੱਧ ਨੈਸ਼ਨਲ ਚੈਂਪੀਅਨਸ਼ਿਪ ਇੱਥੇ ਹੋਈਆਂ। ਸਭ ਤੋਂ ਪਹਿਲੀ ਨੈਸ਼ਨਲ ਇਕਵੰਜਾ 'ਚ ਲੁਧਿਆਣੇ ਤੋਂ ਸ਼ੁਰੂ ਹੋਈ, ਪਰ ਮੈਂ ਨਹੀਂ ਦੇਖੀ, ਉਹ ਕੱਚੀ ਗਰਾਊਂਡ ਤੇ ਹੋਈ ਸੀ, ਮਿੱਟੀ ਤੇ। ਸਟੋਰੀ ਬਣਦੀ ਆ From Mud to Maple Wood। Hindustan 'ਚ ਕੋਈ ਵੀ ਜਿਹੜਾ ਹੈਗਾ ਇਹ ਇਹੋ ਜਿਹਾ ਸਟੇਡੀਅਮ ਨਹੀਂ ਹੋਊਗਾ ਜਿਹੜਾ ਹੁਣ ਬਣਨ ਜਾ ਰਿਹਾ। ਸਮਾਜ ਨੂੰ ਅਸੀਂ ਦੇ ਰਹੇ ਹਾਂ, ਆਉਣ ਵਾਲੀ ਪੀੜ੍ਹੀ ਨੂੰ। ਤੁਹਾਡੇ ਦੋਸਤਾਂ ਦਾ ਸਾਨੂੰ ਸਹਿਯੋਗ ਦੀ ਲੋੜ ਆ ਵੀ ਐਨ ਖੂਬ ਪੋਜ਼ੀਟਿਵ ਪੰਜਾਬ ਦਾ ਮੈਸੇਜ ਆਵੇ ਵੀ ਪੰਜਾਬ ਇੱਕ ਐਸੀ ਸਟੇਟ ਆ ਕਿ ਨਸ਼ਿਆਂ ਲਈ ਨਹੀਂ, ਇਹ ਖੇਡਾਂ ਲਈ ਵੀ ਜਿਹੜੀ ਹੈਗੀ ਹੀਰੋ ਹੈਗੀ ਆ। ਨਸ਼ੇ ਅਸੀਂ ਖਤਮ ਕਰਨੇ ਨੇ, ਖੇਡਾਂ ਦੇ ਰਾਹੀਂ ਕਰਨਾ ਇਹ ਇੱਕ ਬਹੁਤ ਵੱਡਾ ਮਾਧਿਅਮ ਹੈਗਾ। ਮੈਨੂੰ ਪੂਰਾ ਯਕੀਨ ਆ ਸ਼ਰਮਾ ਜੀ ਦੀ ਅਗਵਾਈ ਵਿੱਚ ਵੀ ਅਸੀਂ ਇਹਨੂੰ ਪੂਰੇ ਜ਼ੋਰ ਸ਼ੋਰ ਨਾਲ, ਮੇਰੇ ਨਾਲ ਸਾਡੇ ਸਾਥੀ ਮੁਖਵਿੰਦਰ ਸਿੰਘ ਭੁੱਲਰ ਬੈਠੇ ਨੇ, ਹੇਅਰ ਸਾਹਿਬ ਬੈਠੇ ਨੇ, ਸਾਡਾ ਅਰਜੁਨਾ ਅਵਾਰਡੀ, ਹਿੰਦੁਸਤਾਨ ਦਾ ਸਟਾਰ ਉਹ ਬੈਠਾ ਜਿਹੜਾ ਅਰਜੁਨਾ ਅਵਾਰਡੀ ਹੈਗਾ। ਔਰ ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ ਤੁਹਾਡੇ ਸਾਰਿਆਂ ਤੋਂ ਭਰਪੂਰ ਸਹਿਯੋਗ ਦੀ ਆਸ ਕਰਦਾ। ਅਸੀਂ ਇਹਨੂੰ ਡਟ ਕੇ ਤੁਹਾਡੇ ਸਹਿਯੋਗ ਨਾਲ ਕਾਮਯਾਬ ਕਰਾਂਗੇ ਔਰ ਪੂਰੀ ਅੱਛੀ ਤਰ੍ਹਾਂ ਬੱਚਿਆਂ ਨੂੰ ਅਸੀਂ ਸਕੂਲਾਂ ਦੇ ਨੂੰ ਦਿਖਾਵਾਂਗੇ ਆ ਕੇ ਵੀ ਖੇਡ ਅਪਣਾਓ, ਨਸ਼ਾ ਤਿਆਗੋ। ਇਹ ਸਾਡਾ ਮੇਨ ਪ੍ਰਚਾਰ ਹੋ- ਇਹਦੇ 'ਚ ਹੋਊਗਾ। ਕੁਛ ਵੀ ਤੁਸੀਂ ਪੁੱਛਣਾ ਤੇ ਮੈਨੂੰ ਪੁੱਛ ਸਕਦੇ ਹੋ।
ਧਾਲੀਵਾਲ ਜੀ, ਜਿਹੜੀ ਟੀਮਾਂ ਆ ਰਹੀਆਂ ਨੇ, ਉਹਨਾਂ ਵਾਸਤੇ ਕੀ ਕੀ ਅਰੇਂਜਮੈਂਟਸ ਇੱਥੇ ਰੱਖੇ ਗਏ ਨੇ, ਚਾਹੇ ਟਰਾਂਸਪੋਰਟੇਸ਼ਨ ਦੇ, ਚਾਹੇ ਫੂਡ ਦੇ, ਕੀ ਕੀ ਅਰੇਂਜਮੈਂਟਸ ਰੱਖੇ ਗਏ ਨੇ?
ਕੀ ਕਹਿੰਦਾ ਹੈ?
ਜਿਹੜੀਆਂ ਬਾਹਰੋਂ ਟੀਮਾਂ ਆ ਰਹੀਆਂ, ਉਹਨਾਂ ਵਾਸਤੇ ਪ੍ਰਬੰਧ, ਬਾਹਰਲੀਆਂ ਟੀਮਾਂ ਦੇ ਪ੍ਰਬੰਧ।
ਹਾਂ, ਸਾਰੀਆਂ ਪ੍ਰਬੰਧਾਂ ਦੇ ਪ੍ਰਬੰਧ ਹੋਟਲਾਂ 'ਚ ਹੋਣਗੇ, ਟੌਪ ਕਲਾਸ ਖਾਣਾ ਦਿੱਤਾ ਜਾਊਗਾ, ਟਰਾਂਸਪੋਰਟ ਦਿੱਤੀ ਜਾਊਗੀ, ਮੈਡੀਕਲ ਫੈਸਿਲਿਟੀਜ਼ ਹੋਣਗੀਆਂ, ਉੱਥੇ ਡਾਕਟਰ ਬੈਠੇ ਹੋਣਗੇ ਬਕਾਇਦਾ, ਈਵਨ ਡੋਪ ਟੈਸਟਿੰਗ ਵੀ ਹੋਊਗੀ।
ਕੋਈ ਖਿਡਾਰੀ ਬਾਹਰਲੀਆਂ ਸਟੇਟ ਦਾ, ਕਿਸੇ ਵੀ ਸਟੇਟ ਦਾ ਨਸ਼ਾ ਕਰਕੇ ਆਉਂਦਾ, ਉਹ 'ਤੇ ਵੀ ਜਿਹੜਾ ਹੈਗਾ ਬੈਨ ਲੱਗੂਗਾ। ਪੂਰੀ ਸਾਡੀ ਫੈਡਰੇਸ਼ਨ ਦੇ ਵਿੱਚ ਸਟ੍ਰਿਕਟ ਹੈਗੀ ਆ।
ਤੇ ਇਹਦੇ ਵਿੱਚ ਤੁਸੀਂ ਆਪਣੇ ਜਿਹੜੇ ਆਡੀਅੰਸ ਵਿਜ਼ਿਟਰਸ ਨੇ, ਉਹ ਨੰਬਰ ਕਿਵੇਂ ਇੰਕਰੀਜ਼ ਕਰੋਗੇ? ਸਕੂਲ ਦੇ ਵਿੱਚ ਕੈਂਪੇਨਸ ਜਾਂ ਕਿਵੇਂ ਕਿਵੇਂ
ਤੁਹਾਡੇ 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 ਜਰੀਏ, ਤੁਹਾਡੇ ਜਰੀਏ, ਤੁਹਾਡੇ ਜਰੀਏ।
ਵਿਜ਼ਟਰ, ਮੈਨੂੰ ਉੱਚਾ ਸੁਣਦਾ ਸੁਣਦਾ ਮੇਰੀ ਗੱਲ? ਜਿਹੜਾ ਵਿਜ਼ਟਰ ਤੁਸੀਂ ਕਹਿੰਦੇ ਹੋ, ਸਾਡਾ ਉਹ ਵੀ ਆਈ ਪੀ ਹੋਊਗਾ। ਅਸੀਂ ਉਹਨੂੰ ਚਾਹ ਪਾਣੀ ਵੀ ਪਿਲਾਵਾਂਗੇ। ਕੋਈ ਉੱਥੇ ਐਂਟਰੀ ਫੀਸ ਨਹੀਂ, ਇਹ ਫ੍ਰੀ ਐਂਟਰੀ ਆ। ਅਸੀਂ ਸਾਰੇ ਸਕੂਲਾਂ ਨੂੰ, Ludhiana ਦੇ ਸ਼ਹਿਰੀਆਂ ਨੂੰ ਸੱਦਾ ਦੇਵਾਂਗੇ ਵੀ ਸਾਡੇ ਨਾਲ ਜੁੜੋ ਆ ਕੇ, ਇਹਨੂੰ ਆਪਾਂ ਅੱਗੇ ਲੈ ਕੇ ਜਾਈਏ।
ਨਹੀਂ, ਸੱਦਾ ਦੇ ਰਹੇ ਹਾਂ ਆਪਾਂ। ਤੁਸੀਂ ਇਸ ਚੀਜ਼ ਨੂੰ ਮਤਲਬ ਵੱਧ ਤੋਂ ਵੱਧ ਕਰੋ, ਫ੍ਰੀ ਚ ਦੇਖਣ ਨੂੰ ਮਿਲਣਾ ਤੇ ਬਾਸਕਟਬਾਲ ਤੁਹਾਨੂੰ ਪਤਾ ਇੰਟਰਨੈਸ਼ਨਲ ਲੈਵਲ ਤੇ, ਨੈਸ਼ਨਲ ਲੈਵਲ ਤੇ ਕਿੱਡੀ ਵੱਡੀ ਗੇਮ ਆ। ਸੋ ਸਾਰੇ ਜਣੇ ਸਹਿਯੋਗ ਕਰੋ ਇਹਦੇ 'ਚ।
ਜਿੰਨੇ ਜਿੰਨੇ ਤੁਸੀਂ ਖੜੇ ਹੋ, ਯੰਗ ਹੋ, ਪੁਰਾਣੇ ਹੋ, ਮੇਰੀ ਜ਼ਿੰਦਗੀ ਦੇ ਇਕਾਹਠ ਸਾਲ ਐਜ ਏ ਪੈਸ਼ਨ ਬੀਤੇ ਨੇ। ਇਹ ਮੇਰਾ ਪ੍ਰੋਫੈਸ਼ਨ ਨਹੀਂ ਹੈ, ਮੈਂ ਸ਼ੌਕ ਪਾਲਿਆ। ਔਰ ਹਿੰਦੁਸਤਾਨ ਦੀ ਟੀਮ ਵਿੱਚ ਅੱਜ Ludhiana ਸੈਂਟਰ ਦੇ ਬਾਰਾਂ ਵਿੱਚੋਂ ਛੇ ਖਿਡਾਰੀ ਨੇ, ਇਨਕਲੂਡਿੰਗ ਦੀ ਕੈਪਟਨ। ਔਰ ਹੋਰ ਪਾਈਪਲਾਈਨਸ ਹੈਗੇ ਸੱਤ ਸੱਤ ਫੁੱਟੇ, ਉਹ ਦਿਖਾਵਾਂਗੇ, ਸਾਡੇ ਕੋਲ ਹੈਗੇ। ਸ਼ਰਮਾ ਜੀ, ਬਣਾਊਂਗਾ ਤੁਹਾਨੂੰ, ਦੁਨੀਆ ਫੋਟੋ ਕਰਾਉਂਦੀਆਂ ਥੱਕ ਜੂਗੀ। ਪਹਿਲਾ ਇੰਡੀਅਨ ਜਿਹੜਾ ਗਿਆ ਐਨ ਬੀ ਏ ਵਿੱਚ, ਉਹ ਕੇਵਲ ਤੇ ਕੇਵਲ ਲੁਧਿਆਣੇ ਗਿਆ। ਮੈਂ ਨੌ ਸਾਲ ਦਾ ਲਿਆਂਦਾ ਸੀ ਸਤਨਾਮ ਭੰਵਰਾ, ਸੱਤ ਫੁੱਟ ਦੋ ਇੰਚ ਦਾ। ਦੁਨੀਆ ਫੋਟੋ ਖਿਚਾਉਂਦੀ ਨਹੀਂ ਥੱਕਦੀ ਸੀ। ਹੋਰ ਪਾਈਪਲਾਈਨਸ ਹੈਗੇ, ਇਹ ਵੀ ਅਸੀਂ ਦਿਖਾਵਾਂਗੇ। ਅਸੀਂ ਸਾਬਤ ਕਰਾਂਗੇ ਦੁਨੀਆ ਨੂੰ ਵੀ ਅਸੀਂ ਕੋਈ ਚੰਗਾ ਕੰਮ ਕਰ ਰਹੇ ਹਾਂ। ਸਰ, ਤੁਹਾਡੀ ਅਗਵਾਈ ਦੀ ਬਹੁਤ ਲੋੜ ਹੈਗੀ ਹੈ। ਡਟ ਕੇ ਅਸੀਂ ਕਰਨਾ ਔਰ ਵਧੀਆ ਕਰਨਾ। ਕੁਝ ਵੀ ਪੁੱਛਣਾ ਮੈਨੂੰ ਪੁੱਛੋ।
ਸਰ, ਇਹਦੇ ਵਿੱਚ ਜਿਹੜੀਆਂ ਟੀਮਸ ਹੋਣਗੀਆਂ, ਸਟੇਟ ਨੂੰ ਰਿਪਰੈਜ਼ੈਂਟ ਕਰਨਗੀਆਂ ਜਿਹੜੀਆਂ?
ਉਹ ਮੈਨੂੰ ਹੁਣ ਉੱਚਾ ਸੁਣਦਾ?
ਜਿਹੜੀਆਂ ਟੀਮਾਂ ਸਟੇਟਾਂ ਵੱਲੋਂ ਆ ਰਹੀਆਂ, ਸਟੇਟਾਂ ਵੱਲੋਂ ਟੀਮਾਂ ਆ ਰਹੀਆਂ।
ਹਾਂ, ਟੀਮਾਂ ਕਈ ਤਾਂ ਕੇਰਲਾ ਦੀ ਉਨੱਤੀ ਨੂੰ ਆ ਰਹੀ ਆ। ਅਸੀਂ ਉਹਨਾਂ ਦਾ ਪੀ ਐ ਯੂ 'ਚ ਬੰਦੋਬਸਤ ਕਰ ਰਹੇ ਹਾਂ, ਪਰ ਆਉਣਾ ਸੀ ਪਹਿਲੀ ਨੂੰ। ਮੈਂ ਕਿਹਾ ਆ ਜਾਓ, ਕਿਸੇ ਨੂੰ ਨਾਰਾਜ਼ ਨਹੀਂ ਕਰਦੇ। ਇਕੱਤੀ ਨੂੰ ਵੀ ਆ ਰਹੀਆਂ ਨੇ।
ਆ ਕਿ ਜਿਹੜੀ ਪਝੱਤਰਵੀਂ ਜੂਨੀਅਰ ਨੈਸ਼ਨਲ ਬਾਸਕਟਬਾਲ ਚੈਂਪੀਅਨਸ਼ਿਪ ਹੋ ਰਹੀ ਇੱਥੇ, ਉਹਦੇ ਵਿੱਚ ਸਾਡੇ ਸੀਪੀ ਸਰ ਜਿਹੜੇ ਆ, ਉਸ ਚੇਅਰਮੈਨ ਕਮੇਟੀ ਦੇ ਮੈਂਬਰ ਨੇ ਔਰ ਅਸੀਂ ਸਾਰੀ ਟੀਮ ਉਹਨਾਂ ਦੇ ਨਾਲ। ਔਰ ਇਹਦੇ ਵਿੱਚ ਜਿਹੜੀ ਇਹ ਦੋ ਤਰੀਕ ਤੋਂ ਸਟਾਰਟ ਹੋਣ ਹੋਣੀ ਆ ਔਰ ਨੌ ਤਰੀਕ ਤੱਕ ਚੱਲਣੀ ਆ, ਨੌ ਸਤੰਬਰ ਤੱਕ। ਔਰ ਇਹਦੇ ਵਿੱਚ ਮੈਂ ਦੱਸਣਾ ਚਾਹੁੰਦਾ ਕਿ ਕੋਈ ਪੂਰੇ ਸਾਡੇ ਦੇਸ਼ ਵਿੱਚੋਂ ਜਿਹੜੀਆਂ ਕਰੀਬ ਕੋਈ ਫਿਫਟੀ ਸੈਵਨ ਟੀਮਾਂ ਉਹ ਜਿਹੜੀਆਂ ਇੱਥੇ ਆ ਰਹੀਆਂ ਔਰ ਇਹਨਾਂ ਟੀਮਾਂ ਦੇ ਜਿਹੜੇ ਮੈਚ ਆ, ਉਹ ਦੋ ਤਰੀਕ ਤੋਂ ਸਟਾਰਟ ਹੋ ਜਾਣੇ ਆ। ਪਹਿਲਾਂ ਇਹ ਲੀਗ ਦੇ ਵਿੱਚ ਮੈਚ ਚੱਲਦੇ ਰਹਿਣਗੇ, ਫਿਰ ਉਸ ਤੋਂ ਬਾਅਦ ਜਿਹੜੇ ਉੱਪਰ ਕੁਆਟਰ ਫਾਈਨਲ, ਸੈਮੀ ਫਾਈਨਲ, ਫਿਰ ਉਸ ਤੋਂ ਉੱਪਰ ਹੋਣੇ ਆ।
ਔਰ ਇਹਦੇ ਵਿੱਚ ਅਸੀਂ ਜਿੰਨੇ ਵੀ ਪਲੇਅਰਸ ਆ ਰਹੇ ਆ, ਉਹਨਾਂ ਵਾਸਤੇ ਜਿਹੜੀ ਸਾਰੀ ਰਿਹਾਇਸ਼ ਜਿਹੜੀ ਆ ਹੋਟਲਾਂ ਦੇ ਵਿੱਚ ਕਰ ਦਿੱਤੀ ਆ। ਉਹ ਆ ਕੇ ਬੜੇ ਆਰਾਮ ਨਾਲ ਹੋਟਲ 'ਚ ਰਹਿਣਗੇ ਸਾਰੇ ਔਰ ਇਹਨਾਂ ਦੇ ਆਉਣ ਜਾਣ ਵਾਸਤੇ ਜਿਹੜੀ ਆ ਟਰਾਂਸਪੋਰਟ, ਉਹ ਸਾਰੀ ਪੰਜਾਬ ਬਾਸਕਟਬਾਲ ਫੈਡਰੇਸ਼ਨ ਨਾਲ ਮਿਲ ਕੇ ਉਹਦੇ ਸਾਰੇ ਪ੍ਰਬੰਧ। ਔਰ ਸਟੇਡੀਅਮ ਦੇ ਵਿੱਚ ਜਿਹੜੇ ਨਵੇਂ ਸਟੇਡੀਅਮ ਬਣ ਚੁੱਕੇ ਆ, ਹੁਣ ਉੱਥੇ ਤਿੰਨ ਗਰਾਊਂਡਾਂ ਬਣ ਗਈਆਂ ਨਵੀਆਂ ਔਰ ਇਹ ਪੂਰੇ ਜਿਹੜਾ ਇੰਡੀਆ ਦੇ ਵਿੱਚ ਸਭ ਤੋਂ ਟੌਪ ਦਾ ਸਟੇਡੀਅਮ ਜਿਹੜਾ ਉਹ ਪੰਜਾਬ ਦੇ ਵਿੱਚ ਲੁਧਿਆਣੇ ਨੂੰ ਮਿਲਿਆ। ਔਰ ਇਦਾਂ ਦਾ ਕਿਤੇ ਵੀ ਮੈਂ ਜਿਹੜੇ ਸਟੇਡੀਅਮ ਜਿੱਥੇ ਤਿੰਨ ਤਿੰਨ ਗਰਾਊਂਡਾਂ ਇਦਾਂ ਦੀਆਂ ਇੰਡੋਰ ਹੋਣ, ਪੂਰੇ ਇੰਡੀਆ 'ਚ ਨਹੀਂ ਕਿਤੇ ਵੀ। ਇਸ ਕਰਕੇ, ਕਿਉਂਕਿ ਮੈਂ ਵੀ ਪਹਿਲਾਂ ਬਾਸਕਟਬਾਲ ਖੇਡਦਾ ਰਿਹਾ, ਮੈਂ ਦੱਸਣਾ ਚਾਹੁੰਦਾ ਕਿ ਸਾਡੇ ਪੰਜਾਬ ਨੂੰ ਇੰਨਾ ਵਧੀਆ ਜਿਹੜਾ ਸਾਡੀ ਗੌਰਮੈਂਟ ਨੇ ਸਟੇਡੀਅਮ ਬਣਾ ਕੇ ਦਿੱਤਾ ਔਰ ਉਹਦੇ ਵਿੱਚ ਹੁਣ ਸਾਡੇ ਜਿਹੜੇ ਬੱਚੇ ਖੇਡਣਗੇ। ਔਰ ਮੈਂ ਖਾਸ ਕਰ ਸ਼ਹਿਰ ਵਾਸੀਆਂ ਨੂੰ ਇਹ ਅਪੀਲ ਕਰਨੀ ਚਾਹੁੰਦਾ, ਜਿਸ ਤਰ੍ਹਾਂ ਗੌਰਮੈਂਟ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਚੱਲ ਰਹੀ ਮੁਹਿੰਮ, ਉਹਦੇ ਵਿੱਚ ਅਸੀਂ ਆਪਣੇ ਯੂਥ ਨੂੰ ਇੱਥੇ ਲੈ ਕੇ ਆਈਏ, ਸਾਡੇ ਬੱਚੇ ਜਿਹੜੇ ਇਹ ਮੈਚ ਦੇਖਣ ਔਰ ਮੈਚ ਦੇਖ ਕੇ ਜਿਹੜੀ ਇੱਕ ਚੰਗੀ ਸੇਧ ਮਿਲੇ ਉਹਨਾਂ ਨੂੰ, ਸਰੀਰਕ ਪੱਖੋਂ ਵੀ ਤੇ ਉਹਨਾਂ ਦੀ ਸੋਚ ਪੱਖੋਂ ਵੀ, ਕਿਉਂਕਿ ਪੜ੍ਹਾਈ ਦੇ ਨਾਲ ਨਾਲ ਅਗਰ ਸਪੋਰਟਸ ਕੀਤੀ ਹੋਵੇ ਤਾਂ ਬੱਚਾ ਫਿੱਟ ਰਹਿੰਦਾ, ਤੰਦਰੁਸਤ ਰਹਿੰਦਾ, ਕਿਸੇ ਗੱਲ ਦਾ ਡਰ ਭੈ ਨਹੀਂ ਰਹਿੰਦਾ। ਔਰ ਮੇਰੀ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਹੈ ਤੁਹਾਡੇ ਜ਼ਰੀਏ ਕਿ ਸਾਰੇ ਸ਼ਹਿਰ ਵਾਸੀ ਇਸ ਮੈਚ ਤੇ ਆਉਣ, ਆਪਣੇ ਬੱਚਿਆਂ ਨੂੰ ਲੈ ਕੇ ਆਉਣ ਔਰ ਸਕੂਲ ਕਾਲਜ ਉਹ ਵੀ ਆਪਣੀ ਜ਼ਿੰਮੇਵਾਰੀ ਸਮਝਣ ਕਿ ਆਪਣੇ ਬੱਚਿਆਂ ਨੂੰ ਇੱਥੇ ਲੈ ਕੇ ਆਉਣ, ਕਿਉਂਕਿ ਪੂਰੇ ਇੰਡੀਆ ਦੇ ਵਿੱਚੋਂ ਲੜਕੇ ਔਰ ਲੜਕੀਆਂ ਦੀਆਂ ਟੀਮਾਂ ਆ ਰਹੀਆਂ। ਸਾਡੀਆਂ ਬੱਚੀਆਂ ਵੀ ਉਹਨਾਂ ਲੜਕੀਆਂ ਨੂੰ ਖੇਡਦੀਆਂ ਦੇਖਣਗੀਆਂ, ਉਹਨਾਂ ਦੇ ਵਿੱਚ ਵੀ ਜਿਹੜਾ ਕੋਈ ਡਰ ਭੈ ਨਿਕਲੂਗਾ, ਉਹ ਵੀ ਸਪੋਰਟਸ ਪਾਸੇ ਵੱਲ ਆਉਣਗੀਆਂ। ਇਸ ਕਰਕੇ ਮੈਂ ਇਹ ਉਮੀਦ ਕਰਦਾ ਕਿ ਸਾਰੇ ਸ਼ਹਿਰ ਵਾਸੀ ਸਾਰੇ ਆਪਾਂ ਰਲ ਕੇ ਇਸ ਨੈਸ਼ਨਲ ਨੂੰ ਵਧੀਆ ਤਰੀਕੇ ਨਾਲ ਨੇਪਰੇ ਚਾੜੀਏ।
ਸੀਪੀ ਸਾਹਿਬ ਵੀ ਐਡਰੈਸ ਕਰਨਗੇ ਹੁਣ। ਇੱਧਰ ਲਿਆਓ ਮੈਂ ਮਾਈਕ ਸਰ।
ਇਹ ਸਾਡਾ ਅ, ਸੌਭਾਗਿਆ ਹੈ ਕਿ seventy-fifth junior basketball championship ਸਾਡਾ ਸ਼ਹਿਰ ਜਿਹੜਾ ਹੈ ਉਹ ਹੋਸਟ ਕਰ ਰਿਹਾ ਤੇ ਸ਼ਹਿਰ ਦੀ ਪੁਲਿਸ ਵੱਲੋਂ ਪੂਰਾ ਸਹਿਯੋਗ ਜਿਹੜੀ ਆਰਗੇਨਾਈਜ਼ਿੰਗ ਕਮੇਟੀ ਹੈ ਉਹਨਾਂ ਨੂੰ ਮਿਲ ਰਿਹਾ ਹੈ। ਤੇ ਮੇਰੀ ਤਾਂ ਇਹੀ ਅਪੀਲ ਹੈ ਕਿ ਰੋਜ਼ ਮੈਚ ਹੋਣਗੇ ਸਵੇਰ ਤੋਂ ਸ਼ਾਮ ਤੱਕ ਤੇ ਜਿੰਨਾ ਸ਼ਹਿਰ ਵਾਸੀ ਇਹਨਾਂ ਨੂੰ ਦੇਖਣ ਆਉਣ ਤੁਹਾਡੇ ਮਾਧਿਅਮ ਤੋਂ ਤੇ।